Waheguru, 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 Waheguru.
ਨਹੀਂ, ਅਸੀਂ ਇਹ ਕਹਿੰਦੇ ਆ ਨਾ ਵੀ ਉੱਪਰ ਜਾ ਕੇ ਕਿਹੜਾ ਕੋਈ ਮੁੜ ਕੇ ਆ ਕੇ ਦੱਸਦਾ ਹੈ।
ਹਾਂ।
ਵੀ ਇਹ ਸਾਡੇ ਕੋਲ ਧੰਨ ਭਾਗ, ਮੇਰੇ ਤਾਂ ਮਤਲਬ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਕਿ ਮੈਂ ਤੁਹਾਡੇ ਦਰਸ਼ਨ ਕਰ ਰਹੀ ਹਾਂ।
ਨਹੀਂ ਹੈ ਕੋਈ, ਨਹੀਂ ਕੋਈ ਦੱਸ। ਹਾਂ ਸਾਡੇ ਹਾਂ, ਮੈਂ ਤਾਂ ਗੁਰੂ ਸਾਹਿਬ ਨੇ ਖੇਲ ਵਰਤਾਇਆ ਮੈਨੂੰ, ਮੈਂ ਕਿਹੜਾ ਆਪ ਮੁੜਿਆ।
ਨਹੀਂ, ਅੱਜ ਤੱਕ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਸਾਡੇ ਦਰਸ਼ਨ ਹੋ ਸਕਦੇ ਨੇ।
ਹਾਂ ਹਾਂ, ਹੋਰ ਮੈਂ ਤਾਂ ਬਹੁਤ ਪੁੱਤ ਦੂਏ ਪਾਸੇ ਸੀਗਾ ਜਮਾਂ ਹੀ, ਅਤੇ ਇੱਥੋਂ ਤੱਕ ਵੀ ਸਕੂਲ 'ਚੋਂ ਮਾਸਟਰਾਂ ਦੇ ਨਾਲ ਆ ਕੇ ਅਹਿਮਦਗੜ੍ਹ ਸ਼ਰਾਬ
ਹੂੰ।
ਪੀਣੀ ਆ।
ਪੀਣ ਲੈ, ਐ ਮੈਨੂੰ ਪਤਾ ਹੀ ਨਹੀਂ ਸੀ ਕਿ ਰੱਬ ਦਾ ਕੀ ਹੁੰਦਾ। ਉਹ ਤਾਂ ਅਚਾਨਕ ਮਹਾਰਾਜ ਨੇ ਖੇਲ ਵਰਤਾ ਕੇ ਇੱਧਰ ਇੱਕਦਮ ਲੈ ਆਇਆ, ਖੇਲ ਵਰਤਾ ਤਾ ਉੱਥੇ ਦਾ ਸਾਰਾ।
ਹਾਂਜੀ।
ਹਾਂ, ਮੈਂ ਸਕੂਲ 'ਚੋਂ ਚੰਗਾ ਭਲਾ ਆਇਆ, ਰੋਟੀ ਖਾਧੀ ਹੈ, ਮੈਂ ਕੁਰਸੀ 'ਤੇ ਬਹਿ ਗਿਆ। ਮਿਸਿਜ ਦੂਏ ਕਮਰੇ ਚਲੀ ਗਈ, ਉੱਧਰ ਗਰਮੀਆਂ ਦਾ ਮੌਸਮ ਸੀ। ਮੈਂ ਕਿਹਾ ਮੈਂ ਫਰਸ਼ 'ਤੇ ਮੈਨੂੰ ਵਿਛਾ ਦੇ, ਮੈਂ ਫਰਸ਼ 'ਤੇ ਪੈ ਜਾਊਂਗਾ। ਅਤੇ ਉਹ ਕੁਰਸੀ 'ਤੇ ਇਹ ਜਿਹੇ ਬੈਠਾ ਸੀ, ਕੁਰਸੀ ਤੋਂ ਹੀ ਐਂ ਲੁੱਟ ਉਹ ਆ ਗਏ ਦੋ ਜਮਦੂਤ। ਦੋ ਜਮਦੂਤ ਆਏ ਅਤੇ ਮੈਂ ਉਹ ਮੈਨੂੰ ਇਉਂ ਲੱਗਿਆ ਵੀ ਮੈਂ ਮਰਿਆ ਹੀ ਨਹੀਂ। ਦੇਖੋ ਮਰਨ ਦਾ ਐਕਸਪੀਰੀਅੰਸ ਕਿਉਂ ਹੁਣ ਵੀ ਅੰਦਰਲਾ ਸਰੀਰ ਜਿਹੜਾ ਨਾ ਮਰਨ ਵਾਲਾ, ਉਹਨੇ ਹੀ ਤੁਰਨਾ ਇੱਥੋਂ। ਆ ਉਹੀ ਲੈ ਕੇ ਆਇਆ ਹੁਣ ਤੁਹਾਨੂੰ, ਸਾਰੀ ਕਿਰਿਆ ਉਹਦੀ ਆ। ਪਤਾ ਲੱਗ ਗਿਆ ਵੀ ਦੋ ਸਰੀਰ ਆ। ਆਹ ਤਾਂ ਐਂ ਵੀ ਜੈਕਟ ਲਾ ਐ ਐ ਲੈ ਗਈ ਮੇਰੇ ਤੋਂ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਮਰਿਆ ਤਾਂ ਹੈ ਨਹੀਂ। ਉਹ ਮੈਂ ਕਿਹਾ ਤੁਸੀਂ ਕੌਣ ਬਈ? ਉਹ ਨਵੇਂ ਲੋਕ ਦਿਸਣ ਲੱਗ ਗਏ, ਇੱਧਰਲੇ ਹਟ ਗਏ, ਸਾਰਾ ਟੱਬਰ ਹੀ ਸਭ ਖਤਮ ਹੋ ਗਿਆ। ਘੋੜੇ ਦੇ ਕੰਨ ਵਰਗੇ ਕੰਨ ਨੇ ਉਹਨਾਂ ਦੇ, ਅਗਲੀ ਜਿਹੜੀ ਪੁਲਿਸ ਆ, ਜਿਹੜੀ ਧਰਮਰਾਜ ਦੀ ਫੌਜ ਆ, ਪੁਲਿਸ, ਘੋੜੇ ਦੇ ਕੰਨ ਵਰਗੇ ਕੰਨ ਨੇ ਦੋ ਦੋ ਸਾਰਿਆਂ ਦੇ ਸਿਰ ਅਤੇ ਬੜੇ ਬੜੇ ਉੱਚੇ ਅਤੇ ਡਰਾਉਣੇ ਬੜੇ, ਕਾਲੇ ਰੰਗ ਦੇ, ਅੱਡੋ ਅੱਡ।
ਅੱਛਾ ਜੀ, ਅੱਛਾ ਜੀ। ਚਾਚਾ ਜੀ, ਪਾਣੀ। ਅੱਛਾ ਜੀ, ਤੇ ਬੜੇ ਬੜੇ ਉੱਚੇ ਉੱਚੇ ਲੰਬੇ ਲੰਬੇ ਆ। ਜਿਸ ਟਾਈਮ ਤੇ ਬੰਦੇ ਜਦੋਂ ਮਤਲਬ
ਜਿਵੇਂ ਆਪਾਂ ਇੱਥੇ ਦੁਨੀਆ ਅਲੱਗ ਅਲੱਗ ਬਣੀ ਹੋਈ ਆ, ਹਰੇਕ ਜਮਦੂਤ ਦੂਏ ਨਾਲ ਨਹੀਂ ਮਿਲਦਾ, ਪਰ ਉਹਨੂੰ ਦੇਖ ਕੇ ਅੱਧਾ ਮਰ ਜਾਂਦਾ ਬੰਦਾ। ਜਮਦੂਤ ਨੂੰ ਦੇਖਣ ਸਾਰ ਹੀ ਮਰ ਜਾਂਦਾ, ਇੰਨੇ ਇਹੋ ਜਿਹੇ ਭੈੜੇ ਡਰਾਉਣੇ।
ਡਰਾਉਣੇ ਹੈਗੇ। ਤੇ ਫਿਰ ਇਕੱਲਾ ਬੰਦਾ ਕੰਬਦਾ ਨਹੀਂ, ਮੈਂ ਇਕੱਲਾ ਰਹਿ ਗਿਆ?
ਪਤਾ ਕੰਬਦਾ ਕੰਬਣ ਲੱਗ ਗਿਆ। ਮੈਂ ਕਿਹਾ ਤੁਸੀਂ ਕੌਣ ਹੁੰਦੇ ਹੋ? ਮੈਂ ਮਾੜਾ ਜਿਹਾ ਐਂ ਮਾੜਾ ਮੋਟਾ ਹਿੱਲਿਆ ਉਹਨਾਂ ਤੋਂ, ਉਹਨੇ ਤਕੜੇ ਪਾਏ ਹੱਥ, ਉਹਨਾਂ ਦੇ ਹੱਥਾਂ 'ਚੋਂ ਨਿਕਲ ਨਹੀਂ ਸਕਦਾ ਬੰਦਾ।
ਇੱਕ ਤਿਲ ਬਿਲਮ ਨਾ ਦੇਵਨੀ, ਉਹਨੀ ਤਗੜੇ ਪਾਏ ਹਾਂ।
ਹਾਂ, ਉਹ ਐਂ ਹੁਣ ਤਾਂ ਗੁਰਬਾਣੀ ਰਾਹੀਂ ਪਤਾ ਲੱਗ ਗਿਆ, ਪਰ ਉਦੋਂ ਤਾਂ ਮੈਨੂੰ ਪਤਾ ਨਹੀਂ ਸੀ, ਮੈਂ ਕਿਹੜਾ ਗੁਰਬਾਣੀ ਪੜ੍ਹਦਾ ਸੀ। ਅਤੇ ਮੈਂ ਉਹਨਾਂ ਨਾਲ ਮੈਂ ਕਿਹਾ ਵੀ ਤੁਸੀਂ ਮੈਨੂੰ ਕਿੱਥੇ ਲੈ ਚੱਲੇ, ਹਾਂ ਕੌਣ ਹੋ ਤੁਸੀਂ?
ਕੌਣ ਹੋ ਤੁਸੀਂ?
ਉਹਨਾਂ ਉਹ ਹੱਸ ਕੇ ਕਹਿੰਦੇ ਆ, ਠਹਿਰ। ਮੈਂ ਫੇਰ ਬੋਲਿਆ ਉਹਨਾਂ ਨਾਲ, ਯਾਨੀ ਝਗੜੇ ਵਾਂਗੂ ਗੱਲ ਕਰੀ ਉਹਨਾਂ ਨਾਲ। ਉਹ ਕਿਸੇ ਨੇ ਤੁਹਾਨੂੰ ਫੜ ਕੇ ਕੋਈ ਧੂਈ ਜਾਵੇ, ਤੁਸੀਂ ਆਪੇ ਹੀ ਲੜਨਾ ਉਹਦੇ ਨਾਲ। ਕਹਿੰਦੇ ਪ੍ਰਾਣੀ ਤੂੰ ਮਰ ਚੁੱਕਿਆ ਹੈ। ਆਹ ਲਫ਼ਜ਼ ਉਹਨਾਂ ਦੇ ਆ।
ਉਹ ਅੱਧੀ ਸਾਨੂੰ ਉਹਨਾਂ ਦੀ ਪੰਜਾਬੀ ਸਮਝ ਆਉਂਦੀ ਹੈ?
ਪੰਜਾਬੀ।
ਪੰਜਾਬੀ ਬੋਲਦੇ ਆ?
ਉਹ ਪੰਜਾਬੀ ਜੇ ਨਹੀਂ, ਪੰਜਾਬੀ ਨਹੀਂ ਬੋਲਦੇ, ਜਿਹੜੇ ਬੰਦੇ ਦੀ ਭਾਸ਼ਾ ਸਾਰੀਆਂ ਜਾਣਦਾ।
ਜਿਹੜੀ ਭਾਸ਼ਾ ਦਾ ਬੰਦਾ ਹੋਊਗਾ ਉਹੀ ਭਾਸ਼ਾ
ਜਮਦੂਤ ਸਾਰੀਆਂ ਭਾਸ਼ਾ ਜਾਣਦਾ। ਕਿਉਂ? ਗੁਰੂ ਸਾਹਿਬ ਹੀ ਆ ਉਹਨਾਂ ਦੇ ਅੰਦਰ। ਸਮਝ ਗਿਆ? ਹੌਲੀ ਹੌਲੀ ਸਮਝ ਲੱਗ ਗਈ।
ਉਹਨਾਂ ਨੇ ਬਣਾਇਆ ਹੋਇਆ ਇਹਨਾਂ ਨੂੰ।
ਉਹਨਾਂ ਨੇ ਬਣਾਇਆ।
ਉਹਨਾਂ ਦੀ ਟੀਮ ਹੈ ਨਾ ਇਹ।
ਉਹਨਾਂ ਦੀ ਪਾਲਿਸੀ ਆ, ਸਮਝ ਗਏ? ਇੱਕ ਦੀ ਉਹਦੀ ਪਾਲਿਸੀ ਬਣਾਈ, ਉਹਨਾਂ ਡਿਊਟੀ ਇਹ ਲਾਈ ਫੜ ਕੇ ਲਿਆਉਣਾ ਤੇ ਚੰਮ ਲਾਉਣ ਲੋਕਾਂ ਦਾ ਅਗਲੀ ਦੁਨੀਆ 'ਚ, ਅੰਦਰਲੇ ਸਰੀਰ ਨੂੰ ਲੈ ਕੇ ਜਾਣਾ, ਸਮਝ ਗਏ? ਆਹ ਪਤਾ ਹੀ ਨਹੀਂ ਲੱਗਣਾ ਸਾਨੂੰ ਵੀ ਕਿੱਥੇ ਰਹਿ ਗਿਆ।
ਇਹਦਾ ਮਤਲਬ ਜਦੋਂ ਸਾਹ ਨਿਕਲਦਾ ਕੁਝ ਪਤਾ ਨਹੀਂ ਲੱਗਦਾ ਵੀ ਸਾਡਾ
ਸਾਰੀ ਦੁਨੀਆ, ਸਾਰੀ ਦੁਨੀਆ ਲੋਪ ਹੋ ਗਈ, ਇੱਧਰ ਹੋ ਜਾਣੀ ਤੇ ਇਹ ਤੁਹਾਨੂੰ ਇਹ ਸਰੀਰ ਵੀ ਯਾਨੀ ਪਤਾ ਨਹੀਂ ਵੀ ਕਿੱਧਰ ਗਿਆ। ਤੁਹਾਨੂੰ ਉਹਨਾਂ ਨਾਲ ਹੀ ਬਾਅਦ ਉਹ ਜਿਹੜੇ ਆਏ ਨੇ, ਜੇ ਅੰਮ੍ਰਿਤ ਨਹੀਂ ਛਕਿਆ ਤਾਂ ਵਾਹ ਪੈਣਾ ਉਹਨਾਂ ਨੂੰ। ਹੁਣ ਤਾਂ ਪਤਾ ਲੱਗ ਗਿਆ, ਜੇ ਗੁਰੂ ਵਾਲੇ ਬਣੇ ਹੋ ਫੇਰ ਨਹੀਂ ਉਹ ਰਾਹ ਹੀ ਨਹੀਂ ਜਾਣਾ, ਨਾ ਜਮਦੂਤ ਦਿਸਣੇ। ਹਾਂ, ਜਿਉਂਦੇ ਜਿਉਂਦੇ ਕਿਤੇ ਕਿਤੇ ਮਾੜਾ ਮੋਟਾ ਭੂਤ ਪਾਤ ਜਦੋਂ ਗਲਤੀ ਕਰ ਲੈਂਦੇ ਆ ਤਾਂ ਉਦੋਂ ਨਜ਼ਰ ਆ ਜਾਊਗਾ, ਪਰੰਤੂ ਮਰੇ ਤੋਂ ਬਾਅਦ ਨਹੀਂ ਆਉਣਾ।
ਤੇ ਜਦੋਂ ਇੱਥੋਂ ਮਤਲਬ ਬੰਦਾ ਬਾਡੀ ਚੋਂ ਨਿਕਲ ਜਾਂਦਾ ਤੇ ਉਹ ਰਸਤਾ ਕਿੱਦਾਂ ਦਾ ਫਿਰ?
ਕਾ ਹਨੇਰਾ ਕੁੱਪ।
ਆਪਾਂ ਸਾਨੂੰ ਪਤਾ ਲੱਗਦਾ ਵੀ ਅਸੀਂ ਕਿਸ ਚੀਜ਼ ਤੇ ਤੁਰ ਰਹੇ ਹਾਂ?
ਹਨੇਰਾ ਕੁੱਪ ਆ, ਹਨੇਰੇ ਕੁੱਪ ਜਾਂਦਾ।
ਨਹੀਂ, ਸਾਨੂੰ ਪਤਾ ਲੱਗਦਾ ਵੀ ਅਸੀਂ ਸੜਕ ਤੇ ਤੁਰ ਰਹੇ ਹਾਂ, ਕਾਹਦੇ ਪਰ ਤੁਰ ਰਹੇ ਹਾਂ, ਏਦਾਂ ਕੁਝ?
ਸਾਨੂੰ ਇਹ ਦੋ ਦੋ ਜਮਦੂਤ ਦੀਂਹਦੇ ਆ, ਉਹ ਕੁੱਟਦੇ ਆ। ਅਸੀਂ ਤਾਂ ਉਹਨਾਂ ਦੇ ਪਾਸੇ ਪਏ ਹਾਂ।
ਉਹ ਪੁੱਛ ਰਿਹਾ ਬਾਪੂ, ਉਹ ਪੁੱਛ ਰਿਹਾ ਰਸਤਾ ਥੱਲੇ ਨਜ਼ਰ ਆਉਂਦਾ, ਕਾਹਤੇ ਜਾ ਰਹੇ ਹੋ?
ਰਸਤਾ ਥੱਲੇ ਨਹੀਂ ਮੈਨੂੰ ਨਜ਼ਰ ਆਇਆ। ਮੈਂ ਝੂਠ ਨਹੀਂ ਮਾਰਦਾ। ਜੋ ਕੁਝ ਹੋਇਆ, ਜੋ ਕੁਝ ਮੇਰੇ ਨਾਲ ਹੋਇਆ, ਮੈਂ ਆਪਦੀ ਯਾਨੀ ਉਹ ਮੈਨੂੰ ਜਾਣਦਾ ਸਭ ਕੁਝ। ਤੇ ਮੈਂ ਉਹ ਜਮਦੂਤ ਜਿਹੜੇ ਨੇ ਲੈ ਕੇ ਜਾਂਦੇ ਆ, ਪਤਾ ਨਹੀਂ ਉਹ ਕਿਵੇਂ ਲੈ ਜਾਂਦੇ ਆ, ਬੜੀ ਕੁੱਟਦੇ ਜਾਂਦੇ ਆ, ਦੁੱਖ ਦਿੰਦੇ ਜਾਂਦੇ ਆ ਤੇ ਉਹ ਕਚਹਿਰੀ ਚ ਉੱਪੜ ਜਾਂਦੇ ਆ ਉਹ ਲੈ ਕੇ।
ਕੁੱਟਦੇ ਜਿੱਦਾਂ ਸਾਨੂੰ ਏਦਾਂ ਸਰੀਰ ਪਰ ਕੁੱਟ ਵੱਜਦੀ, ਏਦਾਂ ਵੱਜਦੀ ਹੈ ਜੀ?
ਹਾਂ।
ਇਹ ਜਿਹੜਾ ਫਿਰ ਜਿਹੜੀ ਅੰਦਰੋਂ ਸਰੀਰ ਨਿਕਲਦਾ ਉਹ ਕਿੱਦਾਂ ਕੁ ਹੁੰਦਾ ਹੈ?
ਉਹ ਨਹੀਂ ਹੈ, ਉਹ ਆਪਣੇ ਜਿਹਾ ਸ਼ਕਲ।
ਉਸ ਟਾਈਮ ਤੇ ਸਾਨੂੰ ਏਦਾਂ ਨਜ਼ਰ ਆਉਂਦਾ ਵੀ ਮੈਂ ਤੁਰਿਆ ਜਾ ਰਿਹਾ।
ਸੇਮ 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 ਆਪਣੇ ਆਪ ਨੂੰ ਇਹੀ ਮਹਿਸੂਸ ਕਰ।
ਹੁਣ ਵੀ ਆਪਾਂ ਰੂਹਾਂ ਬੈਠੀਆਂ, ਉਹਨਾਂ ਨੇ ਆ ਜੈਕਟ ਪਾਇਆ ਹੋਇਆ ਚੰਮ, ਗੱਲ ਰੂਹਾਂ ਹੀ ਕਰ ਰਹੀਆਂ, ਸਮਝ ਵੀ ਰੂਹ ਹੀ ਰਹੀ ਹੈ।
ਅੰਦਰ ਹੀ ਉਹੀ ਸਰੀਰ ਸਮਝ ਰਿਹਾ।
ਹੁਣ ਵੀ ਉਹੀ ਬੈਠਾ ਇੱਥੇ ਸੁਣ ਰਿਹਾ, ਬੋਲ ਰਿਹਾ।
ਉਹੀ ਉਹੀ ਸੁਣ ਰਿਹਾ। ਜਿਹਦੇ ਗੱਲਾਂ ਸੁਣਨ ਲੱਗਾ, ਜਿਹੜਾ ਇੱਥੇ ਆਇਆ ਹੈ ਉਹ ਅੰਦਰਲਾ ਹੀ ਆਇਆ।
ਨਹੀਂ, ਮੈਂ ਉਹ ਪੁੱਛ ਰਹੀ ਹਾਂ, ਜਿਹੜੀ ਜੋਤ ਹੈ ਉਹ ਏਦਾਂ ਸਰੀਰ ਬਣ ਅੰਦਰੋਂ ਨਿਕਲ ਕੇ?
ਉਹ ਸਰੀਰ ਆ। ਸਰੀਰ ਆ।
ਮੈਂ ਰਾਤ ਦੱਸਿਆ ਸੀ ਦੇਹੀ ਗੁਪਤ ਵਿਦੇਹੀ ਦੀਸੇ, ਦੋ ਦੇਹਾਂ ਨੇ।
ਦੋ ਦੱਸਿਆ ਸੀ, ਹਾਂਜੀ, ਦੋ ਦੇਹੀਆਂ ਨੇ।
ਦੇਹ ਉਹ ਪ੍ਰਕਾਸ਼ ਦੀ ਬਣੀ ਹੋਈ ਜਿਹੜੀ ਅੰਦਰਲੀ, ਉਹ ਥਾਂ ਨਹੀਂ ਘੇਰਦੀ, ਪਰ ਸਰੀਰ ਹੈ।
ਅੱਛਾ ਜੀ।
ਕੋਈ ਵੀ ਜਿੰਨੇ
ਸਾਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਜਿੱਦਾਂ ਹੁਣ ਮੈਂ ਬੈਠੀ ਹਾਂ, ਜਦੋਂ ਨਿਕਲ ਜਾਣਾ ਮੈਨੂੰ ਉਦੋਂ ਵੀ ਇਹ ਲੱਗਣਾ ਮੈਂ ਜਾ ਰਹੀ ਹਾਂ, ਆਹੀ ਸਰੀਰ ਲੱਗੂਗਾ ਮੈਨੂੰ?
ਮੈਨੂੰ ਆਪਣਾ ਲੱਗਾ ਮੈਂ ਉਹੀ ਹਾਂ, ਮੈਂ ਉਹੀ ਹਾਂ।
ਹੁਣ ਵੀ ਉਹੀ ਬੈਠਾ ਇੱਥੇ,
ਨਹੀਂ, ਆਹੀ ਸਰੀਰ ਮਹਿਸੂਸ ਹੋਊ।
ਉਦੋਂ ਮਹਿਸੂਸ ਵੀ ਉਹੀ ਹੋਣਾ ਵੀ ਮੈਂ
ਅੱਛਾ ਜੀ,
ਉਹੀ ਹੋਣਾ।
ਉਹੀ, ਸਮਝ ਗਏ?
ਅੱਛਾ ਜੀ।
ਵੀ ਮੈਂ ਉਹੀ ਹਾਂ, ਮੈਂ ਮਰਿਆ ਵੀ ਨਹੀਂ, ਕਿ ਮਰਨ ਵਾਲੀ ਚੀਜ਼ ਹੀ ਨਹੀਂ ਅੰਦਰ, ਮੈਂ ਮਰਿਆ ਵੀ ਨਹੀਂ,
ਅੱਛਾ ਜੀ।
ਸ਼ਕਲ ਸ਼ੁਕਲ ਵੀ ਇਹੋ ਜਿਹੀ ਫੀਲ ਹੋਣੀ ਹੈ,
ਸਾਰੀ ਫੀਲ ਹੋਣੀ ਆ ਵੀ ਮੈਂ ਉਹੀ ਹਾਂ।
ਉਹੀ ਆ।
ਆ ਕਚਹਿਰੀ ਆ ਗਈ। ਕਚਹਿਰੀ ਜਦ ਮੈਂ ਦੇਖਿਓ ਤੇ ਬਹੁਤ ਚੀਕਾਂ ਪੈਣ, ਕੋਈ ਤੇਲ ਦੇ ਕੜਾਹੇ 'ਚ ਤਲਿਆ, ਉਹ ਦੇਖਦਾ ਉਹ ਤੇਲ ਦੇ ਕੜਾਹੇ 'ਚ ਤਲਦੇ ਆ, ਉਹਨੂੰ ਪੁੱਠਾ ਲਟਕਾਇਆ ਨੰਗੇ,
ਨੰਗਾ ਦੋਸ਼ ਚੱਲਿਆ ਅੱਗੇ ਖਰਾ ਦਿਸ।
ਹਾਂ ਨੰਗੇ ਨੰਗੇ ਕਰਕੇ ਲਿਆ।
ਤਾਂ ਦਿਸੈ ਖਰਾ ਡਰਾਵਨਾ।
ਨੰਗੇ ਮਤਲਬ ਕੱਪੜੇ ਤਾਂ ਜਦੋਂ ਅੰਦਰਲਾ ਬੋਡੀ ਜਾਂਦੀ ਉਹ ਫਿਰ ਤਾਂ ਕੱਪੜੇ ਹੋਣੇ ਹੀ ਨਹੀਂ।
ਤੇ ਉਹ ਉਹਦੇ ਨਹੀਂ, ਇਹ 'ਚ ਧਰਮਰਾਜ ਵਾਲੇ ਪਾਸੇ ਨਹੀਂ ਹੋਣੇ, ਗੁਰੂ ਵਾਲੇ ਪਾਸੇ ਹੋਣਗੇ।
ਅੱਛਾ ਜੀ।
ਉੱਥੇ ਕੱਪੜੇ ਵੀ
ਗੁਰੂ ਸਾਹਿਬ ਨੇ ਆਟੋਮੈਟਿਕ ਸਾਡੇ ਅੰਦਰ ਤੁਹਾਨੂੰ ਸਿੰਘਣੀ ਬਣਾ ਦੇਣਾ, ਜੇ ਧਿਆਨ ਰਿਹਾ ਨਾ ਤਾਂ ਕੱਪੜੇ ਨਹੀਂ ਰਹਿਣੇ, ਸਾਨੂੰ ਸਿੰਘਣੀ ਦੇ ਕੱਪੜੇ ਆਪਣੇ ਆਪ ਪੈ ਜਾਣੇ,
ਚੋਲਾ। ਹਾਂ, ਇੱਕ ਸੈਕਿੰਡ 'ਚ।
ਅੱਛਾ ਜੀ।
ਤੇ ਸਿੰਘ ਦੇ ਚੋਲਾ ਪੈ ਜਾਣਾ ਆਪਣੇ ਆਪ। ਚੋਲਾ ਨਹੀਂ ਵੀ ਅਸੀਂ ਪਹਿਨੇ ਹਾਂ ਤਾਂ ਵੀ ਮਹਾਰਾਜ ਨੇ ਮਗਰੋਂ, ਹਾਂ
ਅੱਛਾ, ਜਿਵੇਂ ਕਹਿੰਦੇ ਸਿਫਤ ਸਲਾਹ ਦਾ ਕੱਪੜਾ।
ਹਾਂ,
ਨਹੀਂ, ਜਾਣੀ ਮਤਲਬ ਉਹਨੂੰ ਨੰਗਾ ਨਹੀਂ ਲਿਜਾਣਾ,
ਸਿਫਤ ਸਲਾਹ ਦਾ
ਉਹਨੂੰ ਬਹੁਤ ਸਤਿਕਾਰ ਨਾਲ ਲਿਜਾਣਾ। ਗੁਰੂ ਸਾਹਿਬ ਸਿੰਘਾਂ ਨੂੰ ਵੀ ਭੇਜ ਸਕਦਾ ਉਹਨਾਂ ਨੂੰ ਲਿਆਉਣ ਵਾਸਤੇ।
ਆਪ ਵੀ ਆ ਸਕਦਾ
ਮੈਂ ਪੀਂਦੀ ਨਹੀਂ, ਨਾ ਚਾਹ ਨਾ ਕੌਫੀ, ਕੁਛ ਨਹੀਂ ਪੀਂਦੀ ਮੈਂ। Thank ਨਹੀਂ, ਕੁਛ ਵੀ ਨਹੀਂ ਚਾਹੀਦਾ ਜੀ।
ਗੱਲ ਸਮਝ ਲਓ। ਦੂਆ ਪਾਸਾ ਕੀ ਆ ਗੁਰੂ ਪਾਸ, ਜੇ ਅਸੀਂ ਜਿੰਨੀ ਕੁ ਸਾਡੀ ਕਮਾਈ ਕਰੀ ਹੋਈ ਹੈ ਤਾਂ ਮਹਾਰਾਜ ਨੇ ਸਿੰਘ ਭੇਜ ਦੇਣੇ, ਕੁਰਹਿਤ ਨਹੀਂ ਕੋਈ ਕਰੀ, ਆਪਦਾ ਨਾਮ ਜਪਦੇ ਆ ਤਾਂ ਦੋ ਸਿੰਘ ਹੀ ਲੈਣ ਆਉਣ। ਜੇ ਤੇਰੇ ਹੋਰ ਤੂੰ ਬਹੁਤ ਭਗਤੀ ਕਰੀ ਹੈ ਤਾਂ ਮਹਾਰਾਜ ਆਪ ਆ ਜਾਂਦੇ, ਸਮਝ ਲੱਗੀ?
ਗੁਰੂ ਸਾਹਿਬ।
ਗਲ 'ਚ ਹਾਰ ਪਹਿਨਾਉਂਦੇ ਆ ਇੱਥੇ, ਤੇਰੀ ਉਪਮਾ ਰਾਹ 'ਚ ਹੁੰਦੀ ਜਾਂਦੀ, ਤੈਨੂੰ ਸੈਂਟਾਂ ਦੀ ਖੁਸ਼ਬੂ ਆਉਂਦੀ ਹੈ ਉੱਤੋਂ, ਸੈਂਟਾਂ ਦੀ ਉਹ ਖੁਸ਼ਬੂ ਕਦੇ ਇੱਥੇ ਸੁਣੀ ਨਹੀਂ ਹੋਣੀ, ਸਮਝ ਲੱਗੀ? ਉਹ ਸੈਂਟਾਂ ਦੀ ਖੁਸ਼ਬੂ ਨੇ ਸਾਨੂੰ ਇਹ ਦੱਸ ਦਿੰਦੇ ਆ ਵੀ ਦੇਵੀ ਦੇਵਤੇ ਵੀ ਤੈਨੂੰ ਸਲਾਉਂਦੇ ਆ, ਧੰਨ ਗੁਰਸਿੱਖਾ। ਇੱਕ ਪਾਸੇ ਐਂ ਲਿਜਾਣਾ, ਕੋਈ ਫੇਟ ਵੀ ਨਹੀਂ ਲਾਉਣੀ, ਮਹਾਰਾਜ ਸਤਿਕਾਰ ਹੀ ਸਤਿਕਾਰ।
ਸਤਿਕਾਰ ਹੀ ਸਤਿਕਾਰ।
ਗਾਂਹ ਜਾ ਕੇ ਸਰੋਪਾ ਮਹਾਰਾਜ ਨੇ ਦੂਜੇ ਪਾਸੇ ਸੰਗਲ ਪਾਉਣਾ, ਗਲ 'ਚ ਸੰਗਲ ਪਾ ਕੇ ਲੈ ਜਾਣਾ
ਦੂਜੇ ਪਾਸੇ ਸੰਗਲ ਪੈਣਾ, ਇੱਥੇ ਸਿਰੋਪਾਉ ਪੈਣਾ,
ਇਹ ਫਿਰ ਜਦੋਂ ਕੁੱਟਦੇ ਮਾਰਦੇ ਕਿਸ ਚੀਜ਼ ਨਾਲ ਮਾਰਦੇ ਸੀ? ਇਹ ਦਿਖਦਾ ਸਾਨੂੰ ਸਾਹਮਣੇ?
ਉਸੇ ਸਰੀਰ ਨੂੰ, ਉਸ ਸਰੀਰ ਨੂੰ
ਨਹੀਂ, ਡੰਡੇ ਟੁੰਡੇ ਹੁੰਦੇ ਇਹਨਾਂ ਕੋਲ?
ਉਹਨਾਂ ਕੋਲੇ ਉਹ ਤਾਂ ਜ਼ਬਰਦਸਤ ਸਾਰਾ ਕੁਛ ਉੱਥੇ,
ਸਾਰਾ ਕੁਛ ਹੀ ਆ।
ਪਹਿਲੀ ਗੱਲ ਤਾਂ ਉੱਦੇ ਕੰਬ ਜਾਂਦਾ ਹੋਣਾ ਨਾ ਉੱਚੇ ਉੱਚਿਆਂ ਦੇ ਨਾਲ ਤੁਰਦਾ ਬੰਦਾ ਨਾ।
ਜਿਹੜਾ ਕੁਛ ਹੈ, ਜਿਹੜਾ ਕੁਛ ਇੱਥੇ ਬਣਿਆ ਹੋਇਆ
ਹਾਂਜੀ।
ਉਹ ਕਾਪੀ ਹੈ, ਉਹ ਓਰੀਜਨਲ ਉਹ
ਹਾਂਜੀ, ਇੱਥੇ ਨਕਲ ਕੀਤੀ ਹੈ ਸਾਰੀ ਉਹ।
ਨਕਲ ਆ ਉਹਦੀ, ਸਮਝ ਗਏ?
ਜੇ ਇੱਥੇ ਡਾਂਗ ਦੇਖਦੇ ਹੋ ਨਾ, ਤੇ ਉਹਦੇ ਪਿੱਛੇ ਸੂਖਸ਼ਮ ਜੋਤ ਦੀ ਡਾਂਗ ਖੜੀ ਹੈ।
ਡਾਂਗ ਆ ਉੱਥੇ ਉਹਨਾਂ ਕੋਲ
ਆ ਘਰ ਦੇਖ ਰਹੇ ਹੋ ਨਾ, ਇਹ ਘਰ ਦੇ ਪਿੱਛੇ ਪਹਿਲਾਂ ਜੋਤ ਦਾ ਘਰ ਹੈ।
ਘਰ ਆ, ਪ੍ਰਕਾਸ਼ ਦਾ ਘਰ ਆ ਇਹ।
ਇਹ ਜੋ ਸਥੂਲ ਦੇਖ ਰਹੇ ਹੋ, ਇਹਦੇ ਪਿੱਛੇ ਇੱਕ ਜੋਤ ਦਾ ਸਟਰਕਚਰ ਵੀ ਖੜਾ ਹੋਇਆ ਹੈ।
ਜਿਵੇਂ ਸਾਡੇ ਵਿੱਚ ਵੀ ਉਵੇਂ ਆ, ਸਾਡਾ ਵੀ ਉਵੇਂ, ਜਿਵੇਂ ਉਹ ਬਣਿਆ ਉਵੇਂ ਉਹਦਾ ਬਣਿਆ।
ਤੇ ਕਈ ਕਹਿੰਦੇ ਵੀ ਜਿੱਦਾਂ ਹੁਣ ਸੁਖਮਨੀ ਸਾਹਿਬ ਵਿੱਚ ਆਉਂਦਾ ਵੀ ਇਹ ਰਸਤਾ ਬਹੁਤ ਲੰਬਾ ਏ, ਕਈ ਕਹਿੰਦੇ ਜਿਵੇਂ ਹੁਣ ਤੁਸੀਂ ਨਾਲ ਦੀ ਨਾਲ ਪਹੁੰਚ ਗਏ।
ਜਿਹੋ ਜਿਹੇ ਤੁਸੀਂ ਇੱਥੇ ਕੰਮ ਕੀਤੇ ਆ ਉਹਦੇ ਲਈ ਲੰਮਾ, ਜੇ ਤੁਸੀਂ ਬਹੁਤ ਖਰਾਬ ਰਹੇ ਹੋ ਤਾਂ ਤੁਹਾਨੂੰ ਬਹੁਤਾ ਚਿਰ ਲੱਗੂ, ਸਮਝ ਗਏ? ਜੇ ਤੁਸੀਂ ਥੋੜ੍ਹੇ ਖਰਾਬ ਰਹੇ ਹੋ ਮਨਮੁਖ ਤਾਂ ਥੋੜ੍ਹਾ ਚਿਰ। ਆਹ ਸਾਡੇ ਕਰਮਾਂ ਦੇ ਨਾਲ ਹਿਸਾਬ ਨਾਲ ਉਹਨਾਂ ਨੇ ਕੁੱਟਣਾ ਵੀ ਹੈ, ਕਰਮਾਂ ਦੇ ਹਿਸਾਬ ਨਾਲ ਹੀ ਸਾਨੂੰ ਮਿਲਣਾ,
ਅੰਮ੍ਰਿਤ ਛਕਿਆ ਹੋਇਆ ਭਾਈ ਸਾਹਿਬ?
ਸਮਝ ਗਏ?
ਫਿਰ ਉਹ ਕਹਿੰਦੇ ਜਿੱਦਾਂ ਹੀ ਕਰਮ ਧਰਮ ਪਖੰਡ ਜੋ ਕੀਤੇ ਤਿਨ ਜਮ ਜਗਾਤੀ ਲੁਟੇ, ਜਿਹੜੇ ਅਸੀਂ ਕਹਿੰਦੇ ਅਸੀਂ ਦਾਨ ਪੁੰਨ ਕਰ ਲਈਏ, ਇਹ ਵੀ ਕਹਿੰਦੇ ਖੋਹ ਲੈਂਦੇ ਆ ਰਸਤੇ 'ਚ।
ਅੰਮ੍ਰਿਤ
ਸਭ ਉੱਥੇ ਖਤਮ।
ਇਹ ਫਿਰ ਜਦੋਂ ਸਾਨੂੰ ਰਸਤਿਆਂ ਨੂੰ ਲਿਜਾਂਦੇ ਆ, ਆਪਾਂ ਚੀਕਾਂ ਮਾਰਦੇ ਨੇ
ਇਹ ਰਾਹ 'ਚ ਜਿਵੇਂ ਬਟੂਆ ਇੱਕ ਪੁਲਿਸ ਵਾਲੇ ਕੱਢ ਲੈਂਦੇ,
ਥੋੜ੍ਹੀ ਥੋੜ੍ਹੀ ਦੂਰ।
ਇਹ ਪਾਣੀ ਮੰਗਦਾ ਨਾ, ਥੱਲੇ ਪੈਰ ਸੜਦੇ ਆ, ਇਹ ਤਾਂ ਪਾਣੀ ਮੰਗਦਾ, ਇੱਥੋਂ ਵਾਲੀਆਂ ਚੀਜ਼ਾਂ ਮੰਗਦਾ।
ਅੱਛਾ ਜੀ। ਅੱਛਾ ਜੀ।
ਤੇ ਸ਼ਾਮ ਨੂੰ ਮੈਂ ਇੱਕ ਇਹੀ ਸਾਰੀ ਕਥਾ ਸੁਣਾਉਣੀ ਹੈ, ਸਮਝ ਲੱਗੀ? ਇਹਨੂੰ ਤੇ ਵੀ ਲੱਗਦੀ ਹੈ, ਅੰਦਰਲੇ ਨੂੰ ਵੀ ਲੱਗਦੀ ਹੈ। ਹੁਣ ਵੀ ਅੰਦਰਲਾ ਹੀ ਕਹਿੰਦਾ ਪਾਣੀ, ਉਹ ਅੰਦਰਲਾ ਸਰੀਰ ਹੁਣ ਬਾਹਰਲਾ ਸਰੀਰ ਮੰਨੀ ਬੈਠਾ। ਬਾਹਰਲਾ ਸਰੀਰ ਮਾੜਾ ਜਿਹਾ ਕਹਿੰਦਾ ਵੀ ਖਾਣ ਨੂੰ ਲਿਆ, ਉਹ ਅੰਦਰਲੇ ਸਰੀਰ ਨੂੰ ਲਿਆਉਣਾ ਪੈਂਦਾ। ਉਹਦੀ ਆਦਤ ਪੱਕ ਗਈ, ਉਹਦੀ ਆਦਤ ਪੱਕੀ ਹੋਈ ਆ। ਉਹ ਕਹਿੰਦਾ ਵੀ ਉਹਨੂੰ ਰੱਬ ਦਾ ਨਾਂ ਤਾਂ ਉਹਨੇ ਲਿਆ ਨਹੀਂ ਮਨਮੁਖ ਨੇ, ਉਹਨੂੰ ਆਦਤ ਪੱਕੀ ਆ ਖਾਣ ਪੀਣ ਦੀ ਹੋਰ ਦੀ। ਉਹ ਰਾਹ 'ਚ ਫਿਰ ਤਰਲੇ ਲੈਂਦਾ ਵੀ ਆਹ ਕੀ ਹੋ ਗਿਆ ਮੇਰੇ ਨਾਲ, ਭੁੱਖਾ ਮਰਦਾ ਮੈਂ। ਉਹ ਭੁੱਖਾ ਮਰਨ ਦੇ ਉਹ ਕਹਿੰਦੇ ਆ ਇੰਨੇ ਗਲਾਸ ਤੂੰ ਉੱਥੇ ਸੇਵਾ ਕੀਤੀ ਸੀ, ਉਹਦਾ ਪੁੰਨ ਇੱਧਰ ਕਰ ਦੇ,
ਅੱਛਾ ਜੀ।
ਸਮਝ ਗਏ?
ਇਹ ਸਾਨੂੰ ਤਾਂ ਯਾਦ ਨਹੀਂ ਹੁੰਦਾ ਵੀ ਸੇਵਾ ਕੀਤੀ, ਉਹ ਦੱਸਦੇ ਆ ਸਾਨੂੰ ਤੁਸੀਂ ਕੀਤੀ ਹੈ।
ਇੰਨੇ ਉਹ ਦੱਸਦੇ ਉਹਨਾਂ ਨੂੰ ਸਭ ਪਤਾ। ਤੂੰ ਇੱਥੇ ਸੇ ਮਨਮੁਖ ਹੋਇਆ, ਲੋਕੀ ਵਰਤਾਉਂਦੇ ਨੀ ਲੰਗਰ, ਕਦੇ ਕੋਈ ਹੋਰ ਕਰਦਾ।
ਹਾਂਜੀ।
ਇਹ ਵੀ ਥਾਂ ਇਸ ਕੋਈ ਇੱਕ ਭੋਰਾ ਜੀ ਚੀਜ਼ ਜਿਹੜੀ ਉਹਨੇ ਗੋਲ ਨਹੀਂ ਲਿਆ ਹੋਵੇ,
ਅੱਛਾ ਜੀ, ਸਾਰਾ ਲਿਖਿਆ ਹੋਇਆ
ਸਭ ਕੁਝ ਲਿਖਿਆ।
ਕਿਤੇ ਚੰਗਾ ਕਰਿਆ ਕਿਤੇ।
ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ, ਮਨਮੁਖ ਦਾ ਵੀ।
ਫਿਰ ਜਿਹੜੇ ਇੱਥੇ ਇੰਨੀ ਸੇਵਾ ਲੰਗਰ ਲਾਉਂਦੇ।
ਮਨਮੁਖ ਚੰਗਿਆਈਆਂ 'ਚ ਤੇ ਬੁਰਿਆਈਆਂ 'ਚ ਉਹਨਾਂ ਦਾ ਨੋਟ ਹੋ ਰਿਹਾ, ਚੰਗਿਆਈਆਂ ਤੇ ਬੁਰਿਆਈਆਂ 'ਚ ਉਹਨਾਂ ਦਾ ਉਹ ਨੋਟ ਹੋ ਰਿਹਾ ਹੈ।
ਹਾਂਜੀ।
ਧਰਮਰਾਜ ਦੇ ਬੰਦੇ ਚੰਗਿਆਈਆਂ ਦਾ ਫਲ ਮਿਲਣਾ, ਬੁਰਾਈਆਂ ਦਾ ਕੁੱਟ ਪੈਣੀ।
ਟੀਮ ਦੂਜੀ ਹੈ। ਜਾਣੀ ਕਿ ਦੂਜੀ ਟੀਮ ਵੀ ਸਾਨੂੰ ਜਿਹੜੀ ਚੰਗਿਆਈ ਦਾ ਫਲ ਦਿੰਦੀ ਹੈ।
ਚੰਗੀ ਦਾ ਫਲ ਦਿੰਦੇ, ਉੱਥੇ ਚੰਗੀ ਦਾ ਫਲ ਵੀ ਮਿਲਣਾ। ਜਿੰਨੇ ਦੇਵਤੇ ਨੇ, ਇਹਨਾਂ ਚੰਗਿਆਈਆਂ ਨਾਲ ਦੇਵਤੇ ਬਣੇ।
ਹੈ ਤਾਂ ਇਹ ਵੀ ਜੂਨ ਹੈ ਨਾ?
ਸ਼ਿਵ ਜੀ, ਇਹ ਵੀ ਜੂਨ।
ਇਹ ਵੀ ਜਦੋਂ ਖਤਮ ਹੋ ਜਾਣਾ ਇਹਨਾਂ ਦੇ ਪੁੰਨ ਤੇ ਇੱਥੇ ਆਣਗੇ ਮੁੜ ਕੇ।
ਇਹਨਾਂ ਦੇ ਪੁਰੀਆਂ ਨੇ। ਧਰਮਰਾਜ ਉੱਠ ਕੇ ਕੁਰਸੀ ਤੋਂ ਆਇਆ, ਦਾੜਾ ਲੰਮਾ ਵਾ ਤੇ ਬਹੁਤੀ ਸ਼ਕਲ ਨਹੀਂ ਮੈਂ ਦੇਖੀ ਐਵੇਂ ਝੂਠ ਮਾਰਾਂ। ਮੈਨੂੰ ਉਹਨੇ ਆਕਾਸ਼ ਬਾਣੀ ਰਾਹੀਂ ਬੋਲਿਆ।
ਅੱਛਾ ਜੀ।
ਬੋਲ ਕੇ ਹੀ ਮੈਨੂੰ ਕਿਹਾ ਵੀ ਇਹਨੇ ਕੋਈ ਚੰਗਾ ਕੰਮ ਨਹੀਂ ਕੀਤਾ, ਲੈ ਨਾਂ ਬੋਲਦਾ ਤੁਹਾਡਾ ਉੱਥੇ, ਇਹਨੂੰ ਲੱਕੜੀ ਦੇ ਆਰੇ ਨਾਲ ਚੀਰ, ਆਹ ਸਜ਼ਾ ਮੈਨੂੰ ਸੁਣਾਈ। ਲੱਕੜੀ ਦਾ ਆਰਾ ਚੱਕ ਲਿਆ ਸੀ ਉਹਨਾਂ ਨੇ ਦੋਹਾਂ ਜਮਦੂਤਾਂ ਨੇ। ਉਹੀ ਜਮਦੂਤ ਜਿਹੜੇ ਲੈ ਕੇ ਗਏ, ਉਹਨਾਂ ਦੀ ਡਿਊਟੀ ਕੋਲੇ ਖੜ੍ਹੇ ਰਹਿੰਦੀ। ਆਰਾ ਮੇਰੀ ਧੌਣ 'ਤੇ ਰੱਖ ਲਿਆ, ਇੱਕ ਚੁੱਭਿਆ ਸੀ ਦੰਦਾਂ 'ਤੇ। ਜਦ ਗੁਰੂ ਸਾਹਿਬ ਨੇ ਮਿਹਰ ਕਰ ਜਿਹੜਾ 30 ਇੰਨੇ ਸਾਲ ਅਸੀਂ ਮੈਂ ਗੁਜ਼ਾਰੇ, ਨਾਮ ਕਦੇ ਜਪਿਆ ਹੀ ਨਹੀਂ ਸੀ। ਉਹ ਪਤਾ ਨਹੀਂ ਕਿੱਥੋਂ ਆ ਵਾਹਿਗੁਰੂ ਮੂੰਹ ਚੋਂ ਨਿਕਲ। ਜਦ ਦੰਦਾ ਵੱਜਿਆ, ਜਦੋਂ ਦੰਦਾ ਵੱਜਿਆ ਵਾਹਿਗੁਰੂ ਕਿਹਾ ਨਹੀਂ, ਤਾਂ ਜਮਦੂਤ ਇੱਧਰਲਾ ਲੋਟ ਪੋਟੜੀ ਕਾ 20 ਫੁੱਟ 'ਤੇ ਜਾ ਡਿੱਗਿਆ ਮੇਰੇ ਤੋਂ। ਇੱਧਰਲਾ ਐ ਪੁੱਠੇ ਲੋਟ 20 ਫੁੱਟ 'ਤੇ ਜਾ ਡਿੱਗਿਆ। ਮੈਂ ਉੱਥੇ ਇਕੱਲਾ ਰਹਿ ਗਿਆ, ਆਰਾ ਮੇਰੇ ਮੂਹਰੇ ਮੰਜੇ ਪਿਆ, ਡਿੱਗਣਾ ਹੀ ਸੀ ਉੱਥੇ, ਆਰਾ ਤਾਂ ਖਾਲੀ। ਸਾਰਾ ਸੀਨ ਮਹਾਰਾਜ ਨੇ ਇੱਕ ਸਕਿੰਟ 'ਚ ਫੇਰ ਬਣਾ। ਫਿਰ ਪ੍ਰਕਾਸ਼ ਹੋ ਗਿਆ, ਫਿਰ ਪ੍ਰਕਾਸ਼ ਮੈਨੂੰ ਚੱਕ ਕੇ ਲੈ ਗਿਆ।
ਪ੍ਰਕਾਸ਼ ਦਿਖਿਆ ਫਿਰ ਸਾਹਮਣੇ?
ਪ੍ਰਕਾਸ਼ ਰੱਬ।
ਅੱਛਾ ਜੀ।
ਉਹਨਾਂ ਨੂੰ ਪਤਾ ਨਹੀਂ ਸੀ ਮੈਨੂੰ ਰੱਬ ਹੈ।
ਅੱਛਾ ਜੀ।
ਪਰ ਮੈਨੂੰ ਚਾਨਣ ਹੋ ਗਿਆ।
ਅੱਛਾ ਜੀ।
ਉੱਥੇ ਉਹ ਮੈਨੂੰ ਚੱਕ ਕੇ ਲੈ ਗਿਆ ਆਪਦੇ ਕੋਲ। ਪ੍ਰਕਾਸ਼ ਦੇ ਵਿੱਚ ਉਹਨਾਂ ਨੇ, ਮੈਂ ਨਿੱਕਾ ਜਿਹਾ ਬੱਚਾ ਬਣ ਗਿਆ, ਛੋਟਾ ਜਿਹਾ, ਜਿਵੇਂ ਆਪਾਂ ਮਹੀਨੇ ਕੁ ਦਾ ਹੁੰਦਾ ਸੀ। ਅਤੇ ਮੈਨੂੰ ਉਹਨਾਂ ਨੇ ਬਹੁਤ ਪਿਆਰ ਕੀਤਾ। ਉਹ ਸਿੱਧੀ ਗੱਲ ਆ, ਉਹ ਪਿਆਰ ਮੈਨੂੰ ਭੁੱਲਦਾ ਨਹੀਂ। ਚੁੰਮਿਆ, ਚੱਕਿਆ ਬਹੁਤ। ਜਾਨੂੰ ਆਕਾਸ਼ਬਾਣੀ ਫੇਰ ਕਰ ਇਹ ਹੁਣ ਗੁਰੂ ਸਾਹਿਬ ਦੇ ਇੱਧਰ ਦੀ ਹੋਈ ਦੂਏ ਪਾਸੇ। ਕਹਿੰਦੇ ਵੀ ਤੈਨੂੰ ਸਾਹ ਦਿੱਤੇ ਤੇ ਤੂੰ ਜੀਵਨ ਬਣਾ ਕੇ ਮੁੜ ਕੇ ਜਾ, ਸਾਹ ਦਿੱਤੇ ਤੇ। ਦੋ ਬਚਨ ਹੋਰ ਕਹੇ ਸੀ, ਉਹ ਭੁੱਲ ਗਏ ਮਨਮੁਖ ਹੁੰਦੇ ਕਰਕੇ। ਤਿੰਨ ਬਚਨ ਕਹੇ ਸੀ, ਦੋ ਬਚਨ ਹੋਰ ਸੀਗੇ ਕਹੇ।
ਦੋ ਬਚਨ? ਅੱਛਾ ਜੀ।
ਉਹ ਮੈਨੂੰ ਯਾਦ ਨਹੀਂ ਰਹੇ। ਆਹ ਹੋ ਗਿਆ ਵੀ ਜੀਵਨ ਬਣਾਉਣ ਵਾਲਾ, ਇਹ ਯਾਦ ਨਹੀਂ। ਪਰ ਫਿਰ ਇੱਧਰੋਂ ਮੈਂ ਡਿੱਗਿਆ ਪਿਆ ਸੀਗਾ ਅਤੇ ਮੈਂ ਜਦੋਂ ਅੱਖਾਂ ਖੋਲ੍ਹੀਆਂ ਨੇ, ਮੇਰੇ ਘਰ ਵਾਲੀ ਮੇਰੇ ਪੈਰਾਂ ਨੂੰ ਝੱਸਦੀ ਘਿਓ, ਦਾਦਾ ਮੇਰਾ ਬਾਹਾਂ ਨੂੰ ਅਤੇ ਹੱਥਾਂ ਨੂੰ ਅਤੇ ਸਿਰ ਨੂੰ ਝੱਸਦਾ। ਮੈਂ ਡਿੱਗਿਆ ਪਿਆ ਸੀ ਅਤੇ ਡਿੱਗਿਆ ਪਿਆ ਅਤੇ ਇਹਨਾਂ ਨੇ ਇਹ ਮੈਨੂੰ ਚਾਹ ਪੁੱਛਣ ਆਈ ਸੀ, ਰੋਟੀ ਖਾਣ ਵੇਲੇ ਤੋਂ ਪਏ ਅਤੇ ਚਾਹ ਪੁੱਛਣ ਆਈ ਸੀ ਵੀ ਚਾਹ ਬਣਾਈਏ, ਆਪਾਂ 4 ਵਜੇ ਚਾਹ ਪੀਂਦੇ ਹੁੰਦੇ ਹਾਂ। ਅਤੇ ਜਦੋਂ ਡਿੱਗਿਆ ਦੇਖਿਆ ਇਹਨੇ ਮੈਨੂੰ ਆਪਦੀ ਕਹਾਣੀ ਦੱਸੀ ਨਾ ਵੀ ਮੈਂ ਆਪਣੇ, ਇਹ ਮੇਰਾ ਗ੍ਰੈਂਡਫਾਦਰ ਸੀਗਾ, ਉਹਨੇ ਕਿਹਾ ਬਾਪੂ ਜੀ ਵੀ ਇਹ ਤਾਂ ਕੀ ਹੋ ਗਿਆ ਇਹਨੂੰ, ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਡਿੱਗਿਆ ਪਿਆ। ਉਹ ਕਹਿੰਦਾ ਕਈ ਵਾਰ ਦੌਰਾ ਪੈ ਜਾਂਦਾ।
ਅੱਛਾ।
ਉਹਨੇ ਆਹ ਲਫ਼ਜ਼ ਬੋਲੇ, ਕਹਿੰਦਾ ਕਈ ਵਾਰ ਦੌਰਾ ਦੂਰਾ ਪੈ ਜਾਂਦਾ, ਬੇਹੋਸ਼ ਹੋ ਗਿਆ ਉਹ, ਅਤੇ ਆਪਾਂ ਲਿਆ ਘਿਓ ਦਾ ਘਿਓ ਚੱਸਣ ਲੱਗ ਗਏ ਉਹ ਦੋਵੇਂ ਵੀ ਸੁਰ ਜਾਨੂੰ ਉੱਧਰੋਂ ਮੇਰਾ ਸਾਰੇ ਆ ਹੋ ਗਿਆ ਖਾਤਮਾ ਉਹ ਰਾਤ।
ਅੱਛਾ ਜੀ।
ਅਤੇ ਮੈਂ ਉੱਠ ਕੇ ਬਹਿ ਗਿਆ। ਉਹਦੇ ਜਦ ਉੱਠ ਕੇ ਬੈਠਾ, ਮੈਂ ਕਿਹਾ ਮੈਂ ਮਰਦਾ ਨਹੀਂ। ਮੈਂ ਕਿਹਾ ਮੈਂ ਪਹਿਲਾ ਲਫ਼ਜ਼ ਉਹਨੂੰ ਇਹ ਬੋਲਿਆ, ਮੈਂ ਮਰਦਾ ਨਹੀਂ ਹੁਣ।
ਅੱਛਾ ਜੀ।
ਹੁਣ ਕੀ ਮਰਦਾ, ਜਦ ਮੈਨੂੰ ਭੇਜਿਆ ਹੀ ਉਹਨੇ ਉੱਥੋਂ, ਮੈਨੂੰ ਸਾਰਾ ਕੁਝ ਦੱਸਤਾ। ਮੈਂ ਕਿਹਾ ਮੈਂ ਮਰਦਾ ਨਹੀਂ ਹੁਣ, ਤੂੰ ਕਿਉਂ ਕਰ, ਮੇਰਾ ਸਰੀਰ ਸਾਰਾ ਇੰਨਾ 2 ਘੰਟੇ ਰਿਹਾ ਅਤੇ ਸਰੀਰ ਦੇ ਵਿੱਚ ਜਾਨ ਹੀ ਨਾ ਰਹੀ। ਮੈਂ ਕਿਹਾ ਦੁੱਧ 'ਚ ਘਿਓ ਪਾ ਕੇ ਲਿਆ ਅਤੇ 7 ਦਿਨ ਦੀ ਮੈਂ ਛੁੱਟੀ ਲਈ। 7 ਦਿਨ ਘਰੇ ਬੈਠਾ ਰਿਹਾ। 7 ਦਿਨਾਂ ਬਾਅਦ ਮੈਂ ਉੱਠਿਆ। ਮੈਂ ਕਿਹਾ ਹੁਣ ਜੀਵਨ ਕਿੱਥੋਂ ਬਣਾਵਾਂ? ਫਿਰ ਮੈਂ ਕਿਹਾ ਗੁਰਦੁਆਰਾ ਹੀ ਹੈ ਇੱਕ। ਪਹਿਲਾਂ ਨਹੀਂ ਸੀ ਉਹਨੂੰ ਇੰਨੀ ਸ਼ਰਧਾ ਸੀ ਕਿ ਵੀ ਗੁਰੂ ਸਾਹਿਬ ਜੀ ਜਾ ਕੇ ਕਹਿ ਦੇਣ ਮੇਰੀ ਜਮਾਤ 'ਚੋਂ ਪਾਸ ਕਰਾ ਦਿਓ, ਮੈਨੂੰ ਆਹ ਕਰ ਦਿਓ। ਪਹਿਲਾਂ ਇੰਨਾ ਹੀ ਸੀਗਾ, ਉਹ ਕੱਖ ਨਹੀਂ ਪਤਾ ਸੀ। ਬਸ ਫਿਰ ਤਰਲੇ ਪੁੱਤ ਲਏ, ਬਸ ਬਹੁਤ ਤਰਲੇ ਲਏ ਵੀ ਰੱਬ ਮਿਲੂਗਾ ਕਿਵੇਂ, ਜੀਵਨ ਕਿਵੇਂ ਬਣੂਗਾ। ਬੜੇ ਭੱਜਿਆ ਬਹੁਤ ਸਾਰੇ, ਕੋਈ ਮੈਨੂੰ ਬਾਬਾ ਨਹੀਂ ਛੱਡਿਆ ਉਹਨਾਂ ਨੇ, ਕੋਈ ਥਾਂ ਨਹੀਂ ਛੱਡਿਆ ਉਹਨਾਂ ਨੇ, ਬਹੁਤ ਥਾਈਂ ਗਿਆ, ਬਹੁਤ ਥਾਈਂ, ਪਰ ਕਿਤੋਂ ਤਸੱਲੀ ਨਾ ਹੋਈ।
ਕਿਹੜੇ ਸੰਨ ਦੀ ਗੱਲ ਹੈ ਜੀ?
ਇਹ 1971,
71 ਦੀ।
1971 ਤੋਂ ਲੈ ਕੇ 19 ਵਰ੍ਹੇ ਤੱਕ ਨਹੀਂ ਪਤਾ ਲੱਗਾ।
ਅੱਛਾ, 19 ਸਾਲ ਪਤਾ ਹੀ ਨਹੀਂ ਲੱਗਿਆ।
ਭਿੰਡਰਾਂ ਵਾਲੇ ਸੰਤਾਂ ਦੇ ਮੋਹਨ ਸਿੰਘ ਸੰਗਤ ਕਰਦਾ ਰਿਹਾ, ਉਹ ਮੈਨੂੰ ਚੰਗੇ ਲੱਗਦੇ ਸੀ, ਉਹ ਮੈਨੂੰ ਚੰਗੇ ਲੱਗਦੇ ਸੀ ਸਿਰਫ ਉਹਨਾਂ ਦੀ ਸੰਗਤ ਮੈਂ ਬਹੁਤੀ ਕਰੀ।
ਹਾਂਜੀ, ਗਿਆਨੀ ਮੋਹਨ ਸਿੰਘ ਜੀ, ਹਾਂਜੀ।
ਬੱਚਿਆਂ ਨੂੰ ਬਾਕੀ ਮੈਂ ਦੱਸੀ ਦੁੱਸੀ ਜਾਣਾ, ਕਹਾਣੀਆਂ ਸੁਣਾ ਕੇ। ਬੱਚਿਆਂ ਨੇ ਅੰਮ੍ਰਿਤ ਛਕ ਲੈਣਾ ਸਕੂਲ 'ਚ, ਬੱਚੇ ਬਹੁਤ ਬਣੇ ਗੁਰਸਿੱਖ, ਪਰ ਜਿੰਨਾ ਕੁ ਮੈਨੂੰ ਨਾਲੇਜ ਸੀ।
ਮੈਂ ਕਹਿਣਾ ਉਹ ਗੁਰੂ ਸਾਹਿਬ ਦੇ ਬਣੋ, ਨਹੀਂ ਗੱਲ ਹੋਈ। ਉਹ 19 ਸਾਲ ਪਰੰਤੂ ਮੇਰੀ ਅੰਦਰੋਂ ਪਿਆਸ ਨਹੀਂ ਬੁਝੀ ਵੀ ਮਹਾਰਾਜ ਵੀ। ਫਿਰ ਮਹਾਰਾਜ ਨੇ 1990 'ਚ ਕਿਰਪਾ ਕਰੀ ਤੇ ਫਿਰ ਮਹਾਰਾਜ ਨੇ ਕੌਤਕ ਵਰਤਾਏ, ਨਾਲੇ ਕਿਰਪਾ ਕਰੀ। ਇੱਕ ਕੌਤਕ ਪਹਿਲਾਂ ਵਰਤਾਤਾ ਸੀਗਾ, ਉਹ ਨਲਕੇ ਵਾਲਾ ਮੈਂ ਦੱਸੀ, ਨਲਕੇ ਚੋਂ ਹੋਰ ਹੋਰ ਪਦਾਰਥ ਨਿਕਲਣ ਲੱਗ ਗਏ। ਉਦੋਂ ਮੈਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਵੀ ਰੱਬ ਗੁਰੂ ਸਾਹਿਬ ਮਿਲ ਜਾਣ।
ਜਿਹੜੇ ਉਹ ਨਲਕੇ ਚੋਂ ਪਦਾਰਥ ਨਿਕਲੇ ਸੀ, ਮੈਂ ਕੈਸ YouTube ਤੇ ਸੁਣੀ ਹੈ ਉਹ ਕੁਛ।
ਹਾਂ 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 ਹਾਂ। ਉਹ ਨਹਾਉਂਦਾ ਹੁੰਦਾ ਸੀ ਮੈਂ 2 ਵਜੇ ਜਾ ਕੇ ਗੁਰਦੁਆਰਾ ਸਾਹਿਬ 'ਚ, ਅਤੇ ਫਿਰ ਮੈਂ ਪਾਠ ਸਿੱਖਣਾ ਆਪਣੇ ਗ੍ਰੰਥੀ, ਸਾਡੇ ਪਿੰਡ ਦਾ ਗ੍ਰੰਥੀ ਸੀ, ਨਹਾ ਕੇ ਉਹਦੇ ਕੋਲ ਜਾਣਾ।
ਅੱਛਾ ਜੀ। ਹਾਂਜੀ।
ਉਹ ਐ ਨਲਕੇ ਇਹੋ ਜਿਹੇ ਹੁੰਦੇ ਸੀ ਛੋਟੇ ਛੋਟੇ ਪਹਿਲਾਂ ਵਿੱਚ।
ਹੈਂਡ ਵਾਲੇ ਮੈਂ ਵੀ ਚਲਾਏ ਆ।
ਹਾਂ, ਨਹੀਂ ਉਹ ਨਲਕਾ ਨਹੀਂ ਤੁਸੀਂ ਦੇਖਿਆ ਹੋਣਾ, ਛੋਟੇ ਛੋਟੇ ਛੋਟੇ।
ਛੋਟੇ ਜਿਹੇ ਹੁੰਦੇ ਸੀ, ਹੱਥੀ ਜੀ ਭਾਰੀ ਜੀ, ਗੋਲ ਗੋਲ ਜਿਹਾ।
ਹਾਂ ਹਾਂ ਹਾਂ
ਗੋਲ ਗੋਲ ਜਿਹਾ ਹੁੰਦਾ, ਲੰਬੇ ਲੰਬੇ ਜਿਹੇ ਨਹੀਂ ਸੀ, ਗੋਲ ਗੋਲ ਜਿਹੇ ਹੁੰਦੇ ਸੀ ਇੰਨਾ ਕੁ।
ਹਾਂ, ਨਾ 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 ਨਾ, ਉਹਦੇ ਥੱਲੇ ਬਹਿ ਕੇ ਨਹਾ ਲੈਂਦਾ ਸੀ ਆਦਮੀ, ਇੱਕ ਵਾਰ ਗੇੜੀ ਜਾਂਦਾ।
ਹਾਂਜੀ।
ਅਤੇ ਮੈਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਿਆ ਇੱਧਰ ਤਰਨ ਤਾਰਨ, ਅੰਮ੍ਰਿਤਸਰ। ਅਤੇ ਮੈਂ ਕਿਹਾ ਗੁਰੂ ਸਾਹਿਬ ਜੀ ਵੀ ਤੁਸੀਂ ਤਾਂ ਚਲੇ ਗਏ, ਆ ਦੇਖੋ ਵੀ ਹੁਣ ਸਰੀਰ ਕਰਕੇ, ਆਪਾਂ ਤਾਂ ਸਰੀਰ ਕਰਕੇ ਭਾਲਦੇ ਹਾਂ ਨਾ ਉਹਨੂੰ, ਵੀ ਤੁਸੀਂ ਤਾਂ ਮੈਨੂੰ ਮਿਲਣਾ ਨਹੀਂ ਹੁਣ, ਮੇਰਾ ਤਾਂ ਮਨ ਟੁੱਟਿਆ ਪਿਆ, ਮੈਂ ਕਰਾਂ ਕੀ? ਫਿਰ ਉੱਦਣ ਮੈਨੂੰ ਫਿਰ ਮਹਾਰਾਜ ਨੇ ਕੌਤਕ ਵਰਤਾਇਆ। ਮੈਂ ਜਦੋਂ ਗੇੜਿਆ ਤਾਂ ਉਹ 'ਚੋਂ ਪਦਾਰਥ ਆਉਣ ਲੱਗ ਗਏ, ਪਾਣੀ ਨਾ ਆਇਆ, ਪਦਾਰਥਾਂ ਦਾ ਉੱਥੇ ਢੇਰ ਲੱਗ ਗਿਆ ਤਕੜਾ। 20 ਮਿੰਟ 10 ਮਿੰਟ, ਮੈਨੂੰ ਹੁਣ ਪਤਾ ਨਹੀਂ ਕਿੰਨਾ ਚਿਰ ਮੈਂ ਗੇੜੀ ਗਿਆ, ਪਦਾਰਥ ਡਿੱਗੀ ਗਏ, ਚਿੱਟੇ ਚਿੱਟੇ ਟੌਫੀਆਂ ਵਰਗੇ, ਚਿੱਟੇ ਚਿੱਟੇ ਟੌਫੀਆਂ ਵਰਗੇ ਡਿੱਗਦੇ। ਉਹ ਇੱਥੇ ਧਰਤੀ 'ਤੇ ਪਦਾਰਥ ਨਹੀਂ ਹੈਗਾ। ਚੱਲ ਫਿਰ ਮੈਂ ਉੱਥੇ ਹੱਥ ਜੋੜ ਕੇ, ਪਿੰਡਾ ਨੰਗਾ ਸੀ, ਹੱਥ ਜੋੜ ਕੇ ਮਿੰਨਤ ਕਰੀ ਵੀ ਮਹਾਰਾਜ ਤੁਸੀਂ ਹੈਗੇ ਹੋ, ਵੀ ਮੈਨੂੰ ਅਜੇ ਨਹੀਂ ਦਰਸ਼ਨ ਦਿੰਦੇ ਕੋਈ ਗੱਲ ਨਹੀਂ, ਵੀ ਤੁਸੀਂ ਪਾਣੀ ਲਿਆਓ ਮੈਂ ਨਹਾ ਲਾਂ। ਨਲਕੇ 'ਚ ਪਾਣੀ ਨਹੀਂ ਆਇਆ। ਫਿਰ ਪਾਣੀ ਆਉਣ ਲੱਗਿਆ, ਫਿਰ ਨਹਾਤਾ, ਫਿਰ ਉਹਦੇ ਕੋਲ ਜਾ ਕੇ ਬੈਠਾ। ਜਦ ਬੈਠਾ ਤਾਂ ਫਿਰ ਸਕੂਲ ਨੂੰ ਚਲਾ ਗਿਆ, ਸਕੂਲ ਪੜ੍ਹਾਉਣ। ਉੱਥੇ 3 ਵਜੇ ਮੇਰੇ ਖਿਆਲ ਆਇਆ ਵੀ ਮਨਾ ਉਹ ਜਿਹੜੇ ਰਾਤ ਪਦਾਰਥ ਆਏ ਸੀ ਉਹ ਤੂੰ ਇਕੱਠੇ ਕਰ ਲੈਣੇ ਸੀ, ਘਰੇ ਲਿਆਉਣੇ ਸੀ, ਦੇਖਦਾ ਕੀ ਚੀਜ਼ ਆ ਉੱਥੇ।
ਖਾ ਕੇ ਦੇਖ ਲੈਂਦਾ ਹਾਂ।
ਆਓ। ਉਹ ਉੱਥੋਂ ਜਦੋਂ ਸਕੂਲੋਂ ਆਇਆ ਤਾਂ ਉਹ ਪਹਿਲਾਂ ਉੱਥੇ ਗਿਆ ਗੁਰਦੁਆਰਾ ਸਾਹਿਬ, ਨਲਕੇ ਉੱਥੇ ਕੁਛ ਮਿਲਣਾ ਥੱਲੇ।
ਅੱਛਾ ਜੀ।
ਮੇਰਾ ਮਨ ਜਿਹਾ ਟੁੱਟ ਗਿਆ, ਮੈਂ ਕਿਹਾ ਬਹੁਤ ਗਲਤੀ ਹੋਈ ਹੈ, ਰਾਤ ਵਾਲੇ ਪਦਾਰਥ ਬਹੁਤ ਆਏ ਆ, ਉਹ ਤਾਂ ਕੋਈ ਚਮਤਕਾਰ ਸੀ ਗੁਰੂ ਸਾਹਿਬ ਦਾ, ਤੂੰ ਮਨਾ ਤੂੰ ਕਿਉਂ ਉਹ ਇਕੱਠੇ ਕਿਉਂ ਨਹੀਂ ਕੀਤੇ, ਲੈ ਕੇ ਆਉਂਦਾ ਘਰੇ।
ਜਦ ਮੈਂ ਆਲਾ ਦੁਆਲਾ ਦੇਖਦਾ ਦੂਖਦਾ, ਮੈਂ ਪਾਣੀ ਵੀ ਗੇੜਾ, ਜਦ ਬੋਕੀ ਤਾਂਹ ਨੂੰ ਆ ਗਈ, ਉਹ 'ਚ ਇੱਕ ਪਿਆ।
ਅੱਛਾ ਜੀ, ਪਿਆ ਸੀ।
ਬੋਕੀ 'ਚ ਪਿਆ, ਬੋਕੀ 'ਚ। ਬਾਹੂ ਮੈਂ ਕੱਢ ਲਿਆ ਤੇ ਉਹ ਘਰੇ ਲੈ ਗਿਆ। ਸਮਝ ਲੱਗੀ? ਫਿਰ ਸਾਰੇ ਪਰਿਵਾਰ ਨੇ ਉਹਨੂੰ ਨਿੱਕਾ ਨਿੱਕਾ ਕਰਕੇ ਛਕ ਲਿਆ, ਪਰੰਤੂ ਮੇਰੀ ਉਹ ਵੀ ਗਲਤੀ ਸੀ ਵੀ ਉਹ ਮੈਂ ਸਾਂਭ ਕੇ ਰੱਖਣਾ ਸੀ, ਖਾਣਾ ਨਹੀਂ ਸੀ। ਉਹ 'ਚੋਂ ਇੱਥੇ ਦੇ ਪਦਾਰਥਾਂ ਦਾ ਰਸ ਹੀ ਨਹੀਂ ਸੀ ਇੰਨਾ ਰਸ, ਜਾਣੀ ਪਤਾ ਨਹੀਂ ਕਿਹੜੀ ਚੀਜ਼ ਸੀ। ਸਮਝ ਲੱਗੀ? ਸਾਰੇ ਟੱਬਰ ਨੂੰ ਦਿੱਤਾ ਵੰਡ ਕੇ, ਇੱਕੋ ਟੁਕੜਾ ਹੀ।
ਅੱਛਾ, ਟੁੱਟ ਜਾਂਦਾ ਸੀ ਏਦਾਂ ਉਹ?
ਉਹ ਤੋੜ ਲਿਆ ਅਸੀਂ, ਤੋੜ ਲਿਆ ਉਹਨੂੰ, ਛੋਟਾ ਛੋਟਾ ਕਰ ਲਿਆ, ਛਕ ਗਏ ਸਾਰਾ ਟੱਬਰ। ਤੇ ਪਰੰਤੂ ਗਲਤੀ ਇਹ ਹੈ ਵੀ ਉਹ ਚੀਜ਼ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਆਹ ਚੀਜ਼ ਸੀਗੀ ਯਾਰ। ਇਹੋ ਜਿਹੀਆਂ ਗਲਤੀਆਂ ਪਤਾ ਨਹੀਂ ਲੱਗਦਾ ਹੁੰਦਾ ਆਦਮੀ ਨੂੰ ਪਤਾ। ਬਸ 1990 ਚ ਅਚਾਨਕ ਹੀ ਮਹਾਰਾਜ ਨੇ ਕਿਰਪਾ ਕਰਤੀ, ਬਹੁਤ ਚਿਰ ਕਿਰਪਾ ਰਹੀ, ਬੜਾ ਕੁਝ ਦਿਖਾਇਆ।
ਉਹਨੂੰ ਹੁਕਮ ਹੀ ਨਹੀਂ।
ਇਹੋ ਜਿਹੇ ਖੇਲ ਭਾਈ ਵਰਤਾਏ। ਹੋਰ ਦੱਸੋ, ਅਸੀਂ ਤਾਂ ਬਹੁਤ ਕੁਝ ਦੱਸਦਾ।
ਬਸ ਆਹੀ ਸੀਗਾ ਵੀ ਆ ਪੁੱਛੀਏ ਵੀ ਜਿੱਦਾਂ ਹੁਣ ਆਪਾਂ ਤਾਂ ਇਹ ਦੇਖਦੇ ਆ, ਕਹਿੰਦੇ ਇਹੀ ਸੱਚਖੰਡ ਹੈ, ਆਹੀ ਜਿਹੜਾ ਖਾਲੀ ਖਲਾ ਹੈ, ਵੀ ਉਹ ਪੁਰੀਆਂ ਕਿੱਥੇ ਕਿੱਥੇ ਹੈ, ਕਿੰਨੀ ਕੁ ਦੂਰੀ ਤੇ ਹੈ, ਕਿੱਦਾਂ ਹੈ, ਕਿੱਦਾਂ ਕਿੱਦਾਂ ਰਹਿ
ਨਾ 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 ਹਾਂ, ਉਹ ਅਸੀਂ ਉਹ ਨਹੀਂ,
ਨਹੀਂ, ਇਹ
ਰਹੇ ਨੇ, ਕਿਹੜੀਆਂ ਸੜਕਾਂ ਹੈ ਉੱਥੇ।
ਜਦ 10ਵਾਂ ਦਵਾਰ ਖੁੱਲ੍ਹ ਗਿਆ ਆਪੇ ਹੀ ਦੇਖੋਗੇ ਪ੍ਰੈਕਟੀਕਲ। ਨਹੀਂ ਐ ਦੱਸੇ ਤਾਂ ਹੁਣ ਕੀ ਦੱਸ ਦਈਏ ਤੁਹਾਨੂੰ, ਇਹ ਇੱਥੇ ਉੱਥੇ ਖੜੀ ਹੈ ਜੀ।
ਦੱਸੇ ਤੇ ਯਕੀਨ ਵੀ ਨਹੀਂ ਆਉਣਾ ਤੁਹਾਨੂੰ, ਦੱਸੇ ਤੇ ਯਕੀਨ ਵੀ ਨਹੀਂ ਆਉਣਾ।
ਹੁਣ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਲੰਡਨ ਨਹੀਂ ਗਏ ਜਾਂ ਅਮਰੀਕਾ ਨਹੀਂ ਗਏ, ਤੁਹਾਨੂੰ ਕਿਵੇਂ ਪਤਾ ਲੱਗ ਜੂ? ਜਿਹੜਾ ਕੋਈ ਇਹ ਦੱਸਣਗੇ ਵੀ ਉੱਥੇ ਆਹ ਕੁਛ ਬਣਿਆ ਹੋਇਆ, ਤਾਂ ਵੀ ਤੁਹਾਡੀ ਤਸੱਲੀ ਨਹੀਂ ਹੋਣੀ। ਦੇਖਿਆ ਨਹੀਂ?
ਅਸੀਂ ਤਾਂ ਤੁਹਾਨੂੰ, ਤੁਸੀਂ ਜਾ ਕੇ ਆਏ ਨਾ, ਅਸੀਂ ਤੁਹਾਨੂੰ ਆਵਾਂਗੇ ਵੀ ਉੱਥੇ ਨੂੰ ਜਾਣ ਵਾਲੀ
ਹਾਂ, ਅਸੀਂ ਉਹ ਦੇਖਿਆ,
ਇਹ ਤੁਹਾਡੇ
ਸੜਕ ਕਿੱਦਾਂ ਦੀ ਹੈ।
ਅਸੀਂ ਜਿੰਨਾ ਦੇਖਿਆ, ਜਿਹੜਾ ਕੁਛ ਸੁਣਿਆ, ਜਿਹੜਾ ਕੁਛ ਕੀਤਾ, ਉਹ ਤੁਹਾਨੂੰ ਸਾਹਮਣੇ ਰੱਖਤਾ
ਭਾਗ, ਇਹ ਤੁਹਾਡੇ ਭਾਗ ਚੰਗੇ ਜਿਹੜਾ ਤੁਹਾਨੂੰ ਯਕੀਨ ਆ, ਜਿਹੜਾ ਤੁਸੀਂ ਆਏ ਆ ਨਾ।
ਬਸ। ਜਿਹਨੂੰ ਯਕੀਨ ਆ ਗਿਆ ਉਹ ਸੰਗਤ ਜੁੜ ਜਾਂਦਾ, ਜਿਹਨੂੰ ਨਹੀਂ ਯਕੀਨ ਉਹ ਸਾਨੂੰ ਕਮਲਾ ਹੀ ਦੱਸਦਾ।
Waheguru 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 Waheguru.